ਪਿੱਛੇ ਲੈ ਜਾਓ, ਪਿੱਛੇ ਪੱਗ ਨਾ ਕੱਟੇ। ਹਾਂਜੀ ਊਜਾ ਜੀ, ਕੀ ਕਹਿਣਾ ਚਾਹੋਗੇ ਜਿਹੜੇ?
ਚੈਂਬਰ ਵੱਲੋਂ ਇਹ 10ਵਾਂ ਰੋਜ਼ਗਾਰ ਮੇਲਾ ਕਰਾਇਆ ਜਾ ਰਿਹਾ ਔਰ ਮੈਨੂੰ ਦੱਸ ਕੇ ਖੁਸ਼ੀ ਹੋਏਗੀ ਵੀ ਜਿਹੜਾ ਲੋਕਲ ਯੂਥ ਹੈ, ਉਹ ਬੜਾ ਉਹਨਾਂ 'ਚ ਜੋਸ਼ ਹੈ ਇੰਡਸਟਰੀ ਜੌਬ ਕਰਨ ਦਾ ਔਰ ਇਹਦੇ ਨਾਲ ਇੰਡਸਟਰੀ ਨੂੰ ਇੱਕ ਸਸਟੇਨੇਬਲ ਮੈਨ ਪਾਵਰ ਮਿਲੇਗੀ ਔਰ ਜਿਹੜਾ ਸਾਡਾ ਯੂਥ ਹੈ, ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਔਰ ਇਹਦੇ 'ਚ ਹਰ ਤਰ੍ਹਾਂ ਦੇ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, welder, fitter, helper, turner, digital marketing ਵਾਲੇ, ਇਲੈਕਟ੍ਰੀਸ਼ੀਅਨ, ਕੰਪਿਊਟਰ ਆਪਰੇਟਰ, ਹਰ ਕਾਰਪੈਂਟਰ, ਹਰ ਤਰ੍ਹਾਂ ਦੇ ਬੱਚਿਆਂ ਦੀ ਇੱਥੇ ਇੰਡਸਟਰੀ ਨੂੰ ਜ਼ਰੂਰਤ ਹੈ। ਔਰ ਮੈਨੂੰ ਉਮੀਦ ਹੈ ਵੀ 3000 ਤੋਂ ਵੱਧ ਬੱਚਿਆਂ ਨੂੰ ਅਸੀਂ ਅੱਜ ਰੁਜ਼ਗਾਰ ਦੇਵਾਂਗੇ। ਔਰ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ, ਜਿੱਦਾਂ ਕਿ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਹੈ, ਸਾਡੇ ਐਮਐਲਏ ਸਾਹਿਬਾਨ ਹੈ, ਮੰਤਰੀ ਸਾਹਿਬਾਨ ਹੈ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਇਸ ਮੇਲੇ 'ਚ।
ਠੀਕ ਹੈ ਸਰ, ਕੀ ਨਾਮ ਹੈ ਜੀ?
ਮੈਂ ਅਮਰਜੀਤ ਸਿੰਘ, President, Ludhiana Sewing Machine Industry Association।
ਤੇ ਪ੍ਰਧਾਨ ਸਾਹਿਬ, ਅੱਜ ਇੱਥੇ CICU ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਵਾ, ਰੋਜ਼ਗਾਰ ਮੇਲਾ ਲੱਗਿਆ ਗਿਆ ਵਾ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ?
ਇਹ ਬੜਾ ਵਧੀਆ ਉਪਰਾਲਾ ਹੈ ਸਾਡੇ ਪ੍ਰਧਾਨ ਜੀ ਵੱਲੋਂ, ਜਿਹੜੇ CICU ਦੇ ਪ੍ਰਧਾਨ ਨੇ ਸਰ ਉਪਕਾਰ ਸਿੰਘ ਜੀ ਅਹੂਜਾ, ਕਿਉਂਕਿ ਨਵੇਂ ਬੱਚੇ ਜਿਹੜੇ ਆ, ਉਹ ਪੜ੍ਹ ਕੇ ਆ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਥੇ ਸਾਡੀ ਪਲੇਸਮੈਂਟ ਹੋਊ, ਕਿੱਥੇ ਜੋਬ ਲਈਏ। ਤੇ ਜਿਹੜੇ ਫੈਕਟਰੀਆਂ ਵਾਲੇ ਨੇ ਜਾਂ ਜਿਹਨਾਂ ਇੰਡਸਟਰੀ ਵਾਲੇ ਨੇ, ਉਹਨਾਂ ਨੂੰ ਸਟੂਡੈਂਟ ਨਹੀਂ ਲੱਭਦੇ ਜਾਂ ਜਿਹੜੇ ਸਿੱਖੇ ਹੋਏ ਮੁੰਡੇ ਨਹੀਂ ਲੱਭਦੇ ਵੀ ਜਿਹੜੇ ਨਿਪੁੰਨ ਹੋਣ, ਆਪਣੇ IT ਕਰਕੇ ਆਉਂਦੇ ਆ ਜਾਂ ਹੋਰ ਕਰਕੇ ਆਉਂਦੇ ਆ, ਜਾਂ ਜਿਹੜੇ ਆਪਣੇ ਸਟਾਫ ਵਾਸਤੇ ਪੜ੍ਹ ਕੇ ਆਉਂਦੇ ਆ, ਜਿਹੜੀ ਜਿਵੇਂ ਵੀ ਪੜ੍ਹਾਈ ਕੀਤੀ ਹੁੰਦੀ ਹੈ ਉਹਨਾਂ ਨੇ, ਤੇ ਉਹਨਾਂ ਦਾ ਇੱਕ ਤਾਲਮੇਲ ਕਰਾਉਣ ਵਾਸਤੇ ਇੱਕ ਬੜਾ ਵਧੀਆ ਉਪਰਾਲਾ ਹੈ ਵੀ ਅਸੀਂ ਇੱਥੇ ਜਿਵੇਂ ਹੁਣ ਸਟੂਡੈਂਟ ਵੀ ਆ ਗਏ ਤੇ ਇੰਡਸਟਰੀ ਵਾਲੇ ਵੀ ਆਏ ਹੋਏ ਨੇ, ਅਸੀਂ ਐਸੋਸੀਏਸ਼ਨ ਵਾਲੇ ਵੀ ਆਏ ਹੋਏ ਆ। ਅਸੀਂ ਸਾਰਿਆਂ ਨੇ ਰਲ ਕੇ ਹੁਣ ਇਹਨਾਂ ਦੇ ਆਪਣੇ 'ਚ ਹੁਣ ਇੱਕ ਮੇਲ ਹੋ ਗਿਆ ਇਹਨਾਂ ਦਾ, ਤੇ ਸਾਨੂੰ ਫੈਕਟਰੀਆਂ ਵਾਲਿਆਂ ਨੂੰ ਆਪਣੇ ਵਧੀਆ ਕਾਰੀਗਰ ਮਿਲ ਜਾਣੇ ਆ ਜਾਂ ਸਟਾਫ ਦੇ ਮੈਂ ਵਧੀਆ ਮਿਲ ਜਾਣਾ, ਤੇ ਇਹਨਾਂ ਬੱਚਿਆਂ ਨੂੰ ਆਪਣੇ ਇੱਕ ਪਲੇਸਮੈਂਟ ਮਿਲ ਜਾਣੀ, ਜੋਬ ਮਿਲ ਜਾਣੀ ਹੈ। ਇੱਕ ਬੜਾ ਵਧੀਆ ਉਪਰਾਲਾ ਹੈ, ਨਹੀਂ ਤਾਂ ਤਾਲਮੇਲ ਬਿਠਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ।
ਤੇ ਪ੍ਰਧਾਨ ਸਾਹਿਬ, ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਨੌਜਵਾਨ ਜਿਹੜੇ ਭਟਕਦੇ ਹੋਏ ਨੇ, ਕਿਤੇ ਕਿਤੇ ਨਾ ਕਿਤੇ ਆਪਣੀ ਜੋਬ, ਆਪਣਾ ਫਿਊਚਰ ਲੱਭ ਰਹੇ ਨੇ, ਉਹਨਾਂ ਨੂੰ ਸਰ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੇ ਆਪਣੇ ਨੌਜਵਾਨ ਨੇ, ਜਦੋਂ ਉਹਨਾਂ ਨੂੰ ਕੋਈ ਜੋਬ ਨਹੀਂ ਮਿਲਦੀ ਤਾਂ ਉਹ ਫਿਰ ਕਈ ਵਾਰ ਕਿਸੇ ਗਲਤ ਰਸਤੇ ਚੱਲ ਪੈਂਦੇ ਆ, ਕਿਉਂਕਿ ਹਰੇਕ ਨੇ ਆਪਣਾ ਰੋਜੀ ਰੋਟੀ ਕਮਾਉਣੀ ਹੈ, ਹਰੇਕ ਨੂੰ ਤਿੰਨ ਟਾਈਮ ਦੀ ਰੋਟੀ ਚਾਹੀਦੀ ਹੈ ਖਾਣ ਵਾਸਤੇ, ਤੇ ਹੋਰ ਵੀ ਜੋ ਲੋੜੀਂਦੀਆਂ ਚੀਜ਼ਾਂ ਨੇ, ਉਹ ਪੂਰੀਆਂ ਕਰਨ ਵਾਸਤੇ ਉਹ ਫਿਰ ਗਲਤ ਪਾਸੇ ਚੱਲ ਪੈਂਦੇ ਆ। ਜੇ ਉਹਨਾਂ ਨੂੰ ਅੱਛੀਆਂ ਜੋਬਸ ਮਿਲ ਜਾਣ ਤਾਂ ਉਹ ਫਿਰ ਉਸ ਪਾਸੇ ਨਹੀਂ ਜਾਣਗੇ ਤੇ ਆਪਣਾ ਇੱਕ ਸਹੀ ਟਰੈਕ ਤੇ ਚੱਲ ਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਨਗੇ।
ਤੇ ਸਰ, ਸਰਕਾਰ ਦਾ ਕਿੰਨਾ ਕੁ ਯੋਗਦਾਨ ਹੈ ਜੀ ਇਹਦੇ?
ਸਰਕਾਰ ਦਾ ਯੋਗਦਾਨ ਵੀ ਹੈ ਜੀ। ਸਰਕਾਰ ਨੇ ਜਿਵੇਂ ITs ਖੋਲ੍ਹੀਆਂ ਹੋਈਆਂ, ਜਿੱਥੇ ਬੱਚੇ ਪੜ੍ਹ ਕੇ ਆਉਂਦੇ ਆ, ਜਿੱਥੇ ਆਪਣਾ ਟੈਕਨੀਕਲ ਕੋਰਸ ਕਰਕੇ ਆਉਂਦੇ ਆ ਜਾਂ ਪ੍ਰੋਫੈਸ਼ਨਲ ਕੋਰਸ ਕਰਕੇ ਆਉਂਦੇ ਆ, ਉਹ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਹੁਣ ਸਰਕਾਰ ਵੀ ਸੋਚ ਰਹੀ ਹੈ ਤੇ ਇੰਡਸਟਰੀ ਵੀ ਸੋਚ ਰਹੀ ਹੈ ਤੇ ਜਿਹੜੇ ਵਰਕਰ ਨੇ ਉਹ ਵੀ ਸੋਚ ਰਹੇ ਆ, ਸਟੂਡੈਂਟ ਵੀ ਸੋਚ ਰਹੇ ਆ। ਸਾਰਿਆਂ ਨੂੰ ਆਪਣੀ ਲੋੜ ਦੇ ਮੁਤਾਬਕ ਇਹਨਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਜੇ ਸਾਰੇ ਰਲ ਕੇ ਉਪਰਾਲਾ ਕਰਾਂਗੇ ਤਾਂ ਆਪਣੇ ਦੇਸ਼ ਦਾ ਭਵਿੱਖ ਵਧੀਆ ਹੋ ਜਾਊਗਾ।
ਤੇ ਪ੍ਰਧਾਨ ਜੀ, ਕਿਹੜੀ ਕਿਹੜੀ ਸਟਰੀਮ ਦੇ ਜਿਹੜੇ ਇੱਥੇ ਮੇਲਾ ਲੱਗਿਆ ਵਾ, ਕਿਹੜੇ ਕਿਹੜੇ?
ਇਹ 'ਚ ਹਰੇਕ ਤਰ੍ਹਾਂ ਦੇ ਆ, ਟੈਕਨੀਕਲ ਵੀ ਨੇ ਤੇ ਜਿਵੇਂ CA ਦਾ ਜਾਂ ਆਪਾਂ ਕਹਿ ਲਈਏ ਅਕਾਊਂਟੈਂਟ ਜਾਂ ਉਸ ਟਾਈਪ ਦੇ ਵਰਗ ਵੀ ਹੈ ਤੇ ਮਸ਼ੀਨਾਂ ਤੇ ਕੰਮ ਕਰਨ ਵਾਲੇ ਵੀ ਹੈ, ਹਰੇਕ ਤਰ੍ਹਾਂ ਦਾ ਵਰਗ ਹੈ।
ਇੰਡਸਟਰੀ ਨੂੰ ਕਾਫੀ ਫਾਇਦਾ ਮਿਲਦਾ ਜੀ ਇਹਦੇ ਨਾਲ?
ਇੰਡਸਟਰੀ ਨੂੰ ਫਾਇਦਾ ਮਿਲੂਗਾ ਤੇ ਇੱਕ ਆਮ ਸਟੂਡੈਂਟ ਨੂੰ ਵੀ ਫਾਇਦਾ ਮਿਲੂਗਾ, ਕਿਉਂਕਿ ਉਹਨਾਂ ਨੂੰ ਅੱਛੀਆਂ ਕੰਪਨੀਆਂ 'ਚ ਨੌਕਰੀ ਮਿਲ ਜਾਂਦੀ ਹੈ। Thank you.